ਆਹੀ ਨਹੀਂ ਤਾਂ ਲੈਂਦਾ ਸੀ 21 ਦੀਆਂ ਛਾਂਟ ਕੇ ਤਿੰਨੇ।
ਠੀਕ ਆ।
ਆਹ ਤਿੰਨ ਰਹਿ ਗਈਆਂ ਨਰਮ। ਇਹ ਤਿੰਨਾਂ ਦਾ ਕੀ ਮੰਗਦਾ?
27,000।
27 7 7।
9 9।
ਅੱਛਾ, ਹਾਂ, ਸੱਤ ਨੂੰ ਤਾਂ ਇੱਥੇ ਹੀ ਬਣ ਗਿਆ, ਠੀਕ ਹੈ। ਅੱਛਾ, ਛੀਆਂ ਦਾ ਕੀ ਮੰਗਦਾ?
65।
ਸੌਂ ਖਾ ਕੇ ਸੌਦਾ ਕਰੇਗਾ ਕਿ ਵੇਚੇਗਾ? ਫਿਰ ਛੀਆਂ ਦਾ 30,000 ਦੇ ਦੀਏ। ਕਿਉਂ ਵੀ ਲੈਣ ਤੇਰਾ ਮਾੜਾ ਚੰਗਾ ਵਿੱਚੇ।
5-5 ਹਜ਼ਾਰ ਦਾ ਦੇ ਦੂ ਕੋਈ, ਮੈਨੂੰ ਲਿਆ ਦੇ ਮੈਨੂੰ 5-5 ਹਜ਼ਾਰ ਦੇਖ ਲੈ, ਦੇਖ ਲੈ, 5-5 ਹਜ਼ਾਰ ਦੀ ਜੇ ਦਿੰਦਾ ਕੋਈ।
ਕੋਈ ਵਿੱਚਾ ਆ ਨੇ ਬਸੰਤੀ ਹੋਰੀਆਂ। ਹੈਂ?
ਜੇ 5-5 ਹਜ਼ਾਰ ਦੀ ਦਿੰਦਾ ਤਾਂ ਮੈਨੂੰ ਦਵਾ ਦੇ। ਓਏ, ਇਹ ਵੀ ਦੇਖ ਲੈ।
ਚੱਲ ਤੂੰ ਸ਼ੀਸ਼ੀ ਲੈ ਲਈ, ਸ਼ੀਸ਼ੀ ਦੀਆਂ ਤਾਂ ਮਿਲ ਜਾਣਗੀਆਂ। ਹੈਂ?
ਆਹ ਕਿੰਨੇ ਦਾ ਲਵਾਇਆ ਜੀ ਤੂੰ?
ਕਿਹੜਾ? ਉਹ ਟਾਈਮ ਦੀ ਗੱਲ ਹੈ ਯਾਰ, ਉਦੋਂ ਤੇਜ਼ੀ ਤੀ, ਹੁਣ ਮੰਦਾ ਹੋ ਰਿਹਾ, ਸੀਜ਼ਨ ਚੱਲ ਰਿਹਾ ਯਾਰ।
ਫੇਰ ਫੇਰ
ਟਾਈਮ ਟਾਈਮ ਦੀ ਗੱਲ ਹੈ। ਕੱਲ ਦੇ ਮਰੇ ਹੋਏ ਤਾਂ ਕੱਲੇ ਫੁੱਕ ਗਏ, ਜਿਹੜਾ ਅੱਜ ਮਰੂ ਮੇਰੇ ਵਰਗਾ ਤਾਜ਼ਾ, ਅਗਲਾ ਕਹਿੰਦਾ ਹੱਥ ਨੂੰ ਬਾਸੀ ਨਾ ਜੇ ਹੁਣੇ ਫੂਕ ਦੇ। ਉਹ ਵੀ ਦੋ ਬੰਦੇ ਫੂਕ ਕੇ ਆਉਣਗੇ, ਕੱਲਾ ਨਹੀਂ ਸਿਰੇ 'ਚ ਖੜ ਸਕਦਾ, ਉਹਨੂੰ ਡਰ ਲੱਗੂਗਾ ਵੀ ਭੂਤ ਨਾ ਚੰਬੜ ਜੇ। ਦੁਪਹਿਰੇ ਦਾ ਟਾਈਮ ਹੈ।
ਜੇ ਕੋਈ ਗੱਡੀ ਪੁਰਾਣੀ ਆਪਾਂ 50,000 ਦੀ ਲੈ ਲਈ, 25 ਦੀ ਦਵਾ ਦੇ ਉਦੋਂ ਜੇ ਬੰਦੇ ਹੈ 25 ਦੀ ਕਿੰਨੇ ਅੱਧ ਮੁੱਲ ਕਿਹੜਾ ਦੇ ਦੂ?
ਹਾਂ, ਕਿਤੋਂ ਅੱਧ ਮੁੱਲ ਤੈਨੂੰ 20,000 ਦੀ ਦਵਾ ਦੇਣਾ ਹੈਗਾ ਟੈਂਪੂ। ਚੱਲ ਚੱਲ,
ਚੱਲ ਦਵਾ।
ਨਾਲੇ ਕੱਢਣ ਸਾਰ 50,000 ਘੱਟ।
ਕੱਢ ਸਾਈ, ਕੱਢ ਸਾਈ, ਹੁਣੀ ਪਾਤੜੀ ਖੜਾ ਆਲਾ।
ਹਾਂ,
ਕੱਲ 15 ਲਾ ਕੇ ਆਇਆ, ਮੈਨੂੰ ਕਹਿੰਦਾ ਰਾਜੂ 21 22 ਦਾ ਛੱਡ ਦੂੰਗਾ, 20 ਦਾ ਦੇ ਦੂੰਗਾ, ਦੇ ਦੂੰਗਾ 20 ਦਾ। ਚੱਲ ਕਿਉਂ ਵੀ ਮੈਨੂੰ ਸਾਈ ਦੇ, ਤੈਨੂੰ ਟੈਂਪੂ ਲੈ ਕੇ ਦਊਂ।
ਹਾਂ ਠੀਕ ਹੈ।
ਕਿਉਂ ਸ਼ੇਰੇ? ਠੀਕ ਹੈ। ਉਹ ਤਾਂ ਨਿਕਲ ਗਿਆ ਨਹੀਂ ਜੀ, ਤਾਂ ਠੋਕ ਗਿਆ ਬੱਕਰਾ 25 ਤੇ। ਠੋਕਣ ਦੇ ਸਾਹਿਬ ਹੁੰਦੇ ਨੇ ਲੋਕੀ। ਆ ਲੱਗ ਦੂ ਯਾਰ 25 ਫਲਾਣੇ ਨੇ ਰਾਜੂ ਨੇ ਲਵਾਇਆ ਸੀ। ਉਹ ਰਾਜੂ ਨੇ ਲਵਾਤਾ, ਰਾਜੂ ਤਾਂ ਤੁਰ ਗਿਆ ਗਾਂ, ਰਾਜੂ ਨੇ ਬਈ ਨਹੀਂ ਲੈਣਾ, ਰਾਜੂ ਕਿਉਂ ਲਊਗਾ? ਉਹਦਾ ਤੂੰ ਉਹਦੀ ਕਹਿੰਦਾ ਰਾਜੂ ਨੂੰ ਵੀ ਐਂ ਟੱਕਰ ਦਾ ਪਹੁੰਚਾ ਫੜ ਲੈਂਦਾ ਵੀ ਆ ਚੱਲ ਜਾਓ ਰਾਜੂ, ਫੇਰ ਤੈਨੂੰ ਮੈਂ ਉਸਤਾਦ ਮੰਨਦਾ। ਕਿਉਂ ਵੀ ਹੈ ਉਸਤਾਦ ਟੱਕਰ ਗਿਆ। ਫਿਰ ਮੈਂ ਲੈਂਦਾ ਵੀ ਯਾਰ, ਲੈਂਦਾ ਵੀ ਮੈਂ ਕੱਚਾ ਨਹੀਂ ਸੀ। ਜਦ ਮੈਂ ਉੱਥੋਂ ਮਦਾਰੀ ਚੋਂ ਡਿੰਗ ਪੱਟ ਗਿਆ, ਮੈਂ ਹੁਣ ਕਿਉਂ ਲਊਂਗਾ? ਕਿਉਂ ਵੀ ਮਦਾਰੀ ਵੀ ਕਹਿੰਦਾ ਵੀ ਮੇਰੇ ਜਵਾਕ ਦੇ ਗਲ ਤੇ ਛੁਰਾ ਧਰੀ ਬੈਠਾ ਮੈਂ, ਵੀ ਪੈਰਾਂ ਦੀ ਮਿੱਟੀ ਛੱਡ ਕੇ ਨਾ ਪਰਾਂ ਜਾਇਓ, ਮੇਰਾ ਜਵਾਕ ਮਰ ਜੂ। ਉਹ ਨਜ਼ਰਬੰਦੀ ਦੇ ਖੇਡ ਹੁੰਦਾ ਹੈ। ਜਵਾਕ ਕਾਹਨੂੰ ਮਰਦਾ ਹੈ, ਕਾਹਨੂੰ ਗਲ ਕੱਟਿਆ ਜਾਂਦਾ ਹੈ। ਆਪਣੀ ਨਿਗਾਹ ਵੱਲ ਦਾ ਹੁੰਦਾ, ਆਪਾਂ ਨੂੰ ਦੀਂਦਾ ਨਹੀਂ, ਆਪਾਂ ਨੂੰ ਲੱਗਦਾ ਮਾਰਤਾ ਜਵਾਕ।
ਹਾਂ। ਹੂੰ
ਇਹ ਨਜ਼ਰਬੰਦੀ ਦਾ ਖੇਡ ਹੈ ਸਾਡਾ ਵੀ ਬਿੰਦਕ ਦਾ।
ਹੂੰ
ਦੇਖ ਲੈ ਬਾਬਾ, 36,000 ਲਾਤਾ, ਹੋਰ ਕਿੰਨੇ ਦੇ ਦੇਣੇ ਨੇ?
ਨਾ 60 ਦੇ ਦੇ
ਉਹੀ 10,000 ਰੁਪਏ ਨਗਦ ਅੜੇ ਹੋਏ ਨੇ।
ਹੈ। 60 ਦੇ ਦੇ।
10-10 ਹਜ਼ਾਰ ਦੇ ਨਗਦ ਤਾਂ ਨਹੀਂ ਲੈਂਦਾ ਵਿਕਦੇ ਨਾ ਲੈਣਦਰਾ, ਤੈਨੂੰ ਹਜੇ ਪਤਾ ਨਹੀਂ।
ਹੈ, ਸੌਦਾ ਤਾਂ ਬਣਿਆ ਵਾ ਬਾਬੇ, ਐਵੇਂ ਰੌਲੀ ਲੜਾਈ ਆ।
ਜੇ ਵੇਚਣਾ ਹੈ ਜੇ ਛੋਟੇ ਭਾਈ, ਜੇ ਵੇਚਣਾ ਹੈ,
ਕੋਈ ਦੇਣ ਲੈਣ ਦੀ ਵਾਲੀ ਗੱਲ ਕਰ ਬਾਪੂ ਜਥਾ।
ਜੇ ਵੇਚਣਾ ਹੈ ਤਾਂ ਤਾਂ ਵੇਚਦੇ ਹਿਸਾਬ ਨਾਲ 2 ਰੁਪਏ ਕੰਮ ਆਉਣਗੇ ਬੱਟ ਕੋਈ ਤੈਨੂੰ ਮੇਰਾ ਦੋਖੀ ਨਹੀਂ। ਆਪਦੇ ਨੂੰ ਰੱਖ, ਸੇਵਾ ਕਰ। ਉਹ ਤਾਂ ਲੋੜ ਹੀ ਨਹੀਂ ਆਪਾਂ ਤੇ ਨਾ ਸਿਆਣੇ ਬੰਦੇ ਨਾਲ ਭਕਾਈ ਕਰੀਏ।
ਹਾਂ
ਠੀਕ ਹੈ, ਉਹਨੇ ਪਾਲਣੇ ਨੇ ਤੈਂ ਵੇਚਣੇ। ਉਹ ਨਵਾਂ ਸ਼ਿਕਾਰੀ ਹੈ, ਤੂੰ ਪੁਰਾਣਾ ਹੈ। ਹੁਣ ਤੇਰੇ ਗਲ ਚੋਂ ਆਪਾਂ ਫਾਹਾ ਕੱਢ ਕੇ ਉੱਧਰ ਤੰਦੀ ਪਾ ਦਨੇ ਆ। ਉਹ ਖੜੇ ਉੱਚਾ ਦਿਨ ਭਾਈ ਨੂੰ, ਉਦੋਂ ਬਾਅਦ ਉਹ ਕਹੂ ਰਾਜੂ ਲੇਲੀ ਬਾਈ ਦੀ ਢੱਡ ਬਖੋਰਾ ਲੁੱਟੀ ਦਾ, ਚੰਨ ਚਾਨਣੀ ਰਾਤ ਢੰਡੋਰਾ ਕੁੱਟੀ ਦਾ। ਫਿਰ ਉਹ ਢੰਡੋਰਾ ਕੁੱਟੀ ਜਾਊ ਵੀ ਆ ਜਾ ਬਕਿਆ ਦੇ। ਇਹਨਾਂ 'ਚ ਕੁਛ ਨਹੀਂ ਆਉਣੀ ਜਾਣੀ ਜਿਹੜਾ ਮੁੱਲ ਦੇ ਕੱਖ ਪਾਉਂਦਾ ਹੈ। ਬਹੁਤੇ ਫਾਰਮ ਫੇਲ ਹੋ ਗਏ, ਸਾਡੇ ਵਰਗਿਆਂ ਨਹੀਂ ਕਰਤੇ, ਮਹਿੰਗੇ ਦੇ ਦੇ ਠੋਕ ਤੇ ਅਣਜਾਣ ਬੰਦੇ ਫਸ ਗਏ।
ਫਸ ਗਏ।
ਪੱਕੀਆਂ ਨੇ ਮੇਰੀਆਂ ਗੱਲਾਂ ਵੀ ਹੈ। ਦੇਤੇ ਨਾ ਡੋਕੇ, ਕਿਸੇ ਦਾ ਨੌਕਰ ਭੱਜ ਗਿਆ, ਕਿਸੇ ਦਾ ਨੀਰਾ ਮੁੱਕ ਗਿਆ, ਕਿਸੇ ਦੇ ਪਸ਼ੂ ਬਿਮਾਰ ਹੋ ਕੇ ਮਰ ਗਏ।
ਹਾਂ।
ਕੀ ਖੱਟ ਲਿਆ? ਖੱਟਦੇ ਤਾਂ ਅਸੀਂ ਆ ਜਿਹੜੇ 30-30 ਬੱਕਰੀਆਂ ਚਾਰਦੇ ਆ। ਚਾਰ ਮੇਮਣੇ ਮਰ ਗਏ, ਚਾਰ ਜੰਮ ਹੋਏ, ਹੋਰ ਪਾਲ ਲਾਂਗੇ। ਅਸੀਂ ਕਿਹੜਾ ਮੁੱਲ ਲੈਣੀਆਂ ਨੇ? ਮੌਲੀ ਠੋਲੀ ਕੱਢਤੀ, ਕੋਈ ਪੱਠਾਂ ਪਾਲ ਲਾਂਗੇ। 200 ਨੂੰ ਦੁੱਧ ਪਾਈ ਜਾਂਦੇ ਆ, ਚਾਹ ਗੁੜ ਲੈ ਲਾਂਗੇ ਆਥਣ ਨੂੰ। ਚੱਲ ਗਿਆ ਆਪਣਾ ਕੰਮ। ਜਿਹੜੇ ਜੱਦੀ ਕੁਰਸੀ ਨੇ ਸਦਾਬਹਾਰ ਤਾਂ ਉਹੀ ਰਹਿਣਗੇ। ਕਿਉਂ ਆਲਾ ਦੇਖ ਦੇਖ ਕੇ ਵੀਡੀਓ ਔਰ ਰਾਜੂ ਤੈਂ ਮਰਵਾਤੇ, ਮੈਂ ਕਿਉਂ ਮਰਵਾਤੇ? ਮੇਰੀ ਵੀਡੀਓ ਕਾਹਨੂੰ ਦੇਖਦਾ ਹੁੰਦਾ ਤੂੰ? ਆਪਦੀ ਮਰਜ਼ੀ ਕਰ ਭਾਈ, ਮੈਂ ਤਾਂ ਕੰਮ ਕਰਨਾ ਯਾਰ।
ਗੱਲ ਠੀਕ ਹੈ।
ਖੁਸਰੇ ਨੇ ਵਧਾਈ ਲੈਣੀ ਹੈ, ਮੁੰਡਾ ਤਾਂ ਤੇਰੇ ਹੋਇਆ, ਮੈਨੂੰ ਕੀ ਪਤਾ ਪਾਲ ਨਾ ਪਾਲ, ਦਵਾਈ ਤਾਂ ਤੂੰ ਦਵਾਵੇਂਗਾ, ਮੈਂ ਦਵਾਈ
ਲੈ ਬਣੀ ਜਾਂਦਾ,
ਫੜੇਗਾ
ਦਵਾਉਣ ਜਾਊਂਗਾ।
ਲੈ ਬਣੀ ਗਿਆ।
ਮਰਦਾ ਜਾਏ
ਜੇ ਮੁੰਡੇ ਨੂੰ ਖੰਘ ਹੋ ਗਈ, ਜ਼ੁਕਾਮ ਲੱਗ ਗਿਆ, ਤੇਰੇ ਮੁੰਡੇ ਨੂੰ ਤੂੰ ਹੀ ਦਵਾਈ ਦਵਾਵੇਂਗਾ, ਮੈਂ ਕਿਉਂ ਦਵਾਉਂਗਾ?
ਯਾਰ ਰਾਜੂ ਨਿਬੇੜ ਕਰ ਲਓ।
ਨਿਮੇੜਦਾ ਨਾ ਗੱਲ। ਵੇਚਣੇ ਨੇ 2 ਘੱਟ 40 ਦੇ ਦੇਣੇ ਨੇ
ਸਾਈ ਲਿਆ ਰਾਜੂ।
ਹੈ। ਮੈਂ ਤਾਂ ਯਾਰ ਬਾਬੇ ਦੀ ਨਿਹਾਤ ਕਰਾ ਰਿਹਾ, ਬੁੜਾ ਬੰਦਾ ਹੈ,
6 6 ਨੇ।
ਤੂੰ ਬੰਦਾ ਚੰਗਾ ਹੈ।
ਨਾ ਛੀ ਨੇ ਛੀ
ਹਾਂ, ਸਮੁਖ ਬੰਦਾ ਹੈ।
ਦੋ ਆ।
ਆਹ ਵੇਖ ਭਾਈ, ਆ ਮਾੜੀਆਂ ਵੀ ਨੇ, ਤਿੰਨ ਤਕੜੀਆਂ ਨੇ।
ਚੱਲ ਦੇ ਦੇ ਬਾਬਾ, ਠੀਕ ਆ ਫਿਰ ਤਾਂ ਖਤਮ।
ਪੂਰਾ ਮੁੱਲ ਠੋਕਤਾ ਬਾਈ, 9-9 ਹਜ਼ਾਰ ਲੱਗ ਗਿਆ ਹੈ। ਹਾਂ, ਕਿੰਨਾ ਲੱਗ ਗਿਆ ਹਿਸਾਬ ਲਈ? 2 ਘੱਟ 40 ਨੂੰ 7-7 ਹਜ਼ਾਰ ਲੱਗ। ਮਾੜੀਆਂ ਤਕੜੀਆਂ ਜਾਂਦੀਆਂ ਨੇ, ਦੇ ਦੇ ਪੈਸੇ ਵੱਟ ਲੈ।
ਓਏ ਤੱਕ
ਕੀ ਭਾਲਦਾ ਹੁਣ ਇਹ, ਕੀ ਭਾਲਦਾ ਹੈ?
ਪਤਾ ਨਹੀਂ ਕੀ ਭਾਲਦਾ
ਦੱਸੋ ਜੀ।
ਬਾਬਾ।
ਤੇ ਲੈਣੀਆਂ ਨਹੀਂ, ਲੈਣੀਆਂ ਨੇ 50,000 ਦੀਆਂ ਲੈਣੀਆਂ।
ਹਾਂ ਹਾਂ, ਲੈਣੀਆਂ ਨੇ
ਇਹ ਪੂਰਿਆਂ ਦਾ ਕੰਮ ਹੋ ਜਾਊਗਾ, ਪੂਰਿਆਂ ਦੇ ਕੰਮ ਹੋਊਗਾ ਇਹ।
ਤੈਂ ਦੇਣੀਆਂ ਨੇ। ਉਹਦਾ ਸਾਈ ਕੱਢ ਮੁੰਡਿਆ ਓਏ, ਤਮਾਸ਼ਾ ਦੇਖੀਏ।
ਪੂਰਿਆਂ ਤੇ ਕੰਮ ਹੋਊਗਾ।
ਗੱਲ ਸੁਣ ਮੇਰੀ, ਫਾਇਦਾ ਪੂਰਾ ਕਰਾਉਂਗਾ ਤੇਰਾ ਪੂਰਾ।
ਵਧੀਆ ਰਹੇਗਾ ਫੜ ਲਾ ਚੱਲ ਓਏ।
ਓਏ ਆ ਗਿਆ।
ਮੇਰੇ ਵਾਰੀ ਨਾ ਘੁੰਡ ਕੱਢ ਜੀ। ਹਾਂ, ਕੱਢ ਜਾਂਦੇ ਨੇ ਯਾਰ ਗੱਲੋਂ। ਮੈਂ ਤਾਂ ਸੌਦਾ ਹੀ ਤੇਰਾ ਕਰਾਉਣ ਲੱਗਿਆ ਆ ਕੇ ਤੇ ਮੇਰੇ ਭਾਈ ਦੇ ਫੁੱਲ ਚੜਾ ਕੇ ਆਇਆ। ਸਕਾ ਤਾਂ ਇਹਦਾ ਮੁੰਡਾ ਮਰ ਗਿਆ ਗੱਭਰੂ ਜਵਾਨ, ਮੈਂ ਤਾਂ ਲੇਟ ਹੋ ਗਿਆ ਅੱਜ। 1 ਰੁਪਿਆ ਨਹੀਂ ਵੱਟਿਆ, ਤੇਰੀ ਮੋਹਣੀ ਕਰਕੇ ਤੁਰੂੰਗਾ ਖਾਲਸੇ ਸਿੰਘ ਦੀ ਸੂਰਮੇ ਦੀ। ਬਾਬਾ ਦੇਣੀਆਂ ਨੇ ਦੀ, ਮੈਂ ਤਾਂ ਪੁੱਛਿਆ ਵੀ ਨਹੀਂ ਬੰਦਾ ਵੀ ਕੜਿਆਂ ਨੇ ਕਿਵੇਂ ਮਾਰਨੇ ਨੇ, ਗੋਲੀ ਦੇ ਕਿ ਗੋਲੇ ਦੇ।
ਚੱਲ ਉਹ ਤਾਂ
ਹੈ ਕਰਦੇ ਆ ਯਾਰ ਕੱਚਾ ਪੱਕਾ ਜਿਹਾ ਕੇਸ। ਕਿੱਧਰ ਗਏ ਮੁੰਡੇ? ਕਰਦੇ ਆ ਬੁੜਾ ਬੰਦਾ ਨਾ ਪਹਿਲੀ ਨਹੀਂ ਕੁਛ ਨਹੀਂ ਹੁੰਦਾ, ਪਰ ਇਹ ਵੀ ਅਗਲੇ ਦੇ ਕੀ ਤਾਂ ਗਾਲਾਂ ਨਾ ਦੇਣ ਜਵਾਕ, ਉਹ ਵੀ ਡਰਦਾ ਹੈ।
ਇਹ ਤਾਂ ਮੈਂ
ਉਹ ਦੇਰ ਨਾ ਨਹੀਂ ਪੱਠਾ, ਉਹ ਬੰਦਾ ਸਿਆਣਾ ਉਹ। ਬਾਬਾ ਪੂਰੀਆਂ 40 ਦੀਆਂ ਵੇਚ ਕੇ ਚੱਕਰ ਲੈ।
ਨਾ ਬਈ, ਨਾ ਨਾ, 40 ਨਾ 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 ਨਾ, 40
ਨਾ ਨਾ ਨਾ, ਪੂਰਾ ਆ ਜਾ ਬਾ, ਮੇਰੀ ਮੰਨ ਲੈ, ਉਹ ਮੇਰੀ ਮੰਨ ਲੈ ਗੱਲ। ਉਹ ਤੇਰੇ ਹੱਕ ਚ ਆ, ਤੇਰੇ ਕਨੀ ਉਲਟਦਾ ਮੈਂ ਟਰਾਲੀ ਵਾਂਗੂ, ਤੂੜੀ ਵਾਲੀ ਵਾਂਗੂ ਵੀ ਨੀਵਾਂ ਇੱਧਰ ਨੀਵੇਂ ਕੰਨੀ ਪਾਣੀ ਜਾਂਦਾ ਹੁੰਦਾ ਹੈ।
ਨਹੀਂ ਨਹੀਂ ਨਾ।
ਹੋਰ ਕੀ ਕਰਾਂ?
ਬਸ ਥੋੜਾ ਕਮੀ ਦੋ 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 ਘੱਟ ਨਹੀਂ ਕਰ।
ਕਿੰਨਾ ਘਟੇਗਾ ਲੈ ਵੀ ਇਮਾਨਦਾਰੀ ਤੋਂ ਦੱਸ ਅੱਜ। ਨਾ ਨਾ ਨਾ, ਉਹ ਭੱਜਦਾ ਹੈ, ਉਹ ਲਾਲ ਜੇ ਕੁੜਤੇ ਵਾਲਾ।
ਨਾ ਨਾ, ਠੀਕ ਹੈ, ਉਹ ਤਾਂ ਫਿਰ ਠੀਕ ਹੈ, ਉਹ ਤਾਂ ਅਗਲਾ ਕੁਛ ਨਹੀਂ।
ਓਏ ਖੜ ਜਾ ਹੁਣ ਪੈਰ ਜਮਾ ਕੇ, ਨਹੀਂ ਤਾਂ ਮੇਰੀ ਵੀਡੀਓ ਤੇ ਜ਼ੋਰ ਲਵਾ ਰਿਹਾ, ਸਾਡੀ ਵੀਡੀਓ ਖਰਾਬ ਕਰੇਗਾ ਤੂੰ। ਜੇ ਤਾਂ ਪਹਿਲਾਂ ਉਹ ਕਿਹੜਾ ਅਗਲੇ ਦਾ ਮਾਲ ਮੁਫਤ ਦਾ ਹੈ ਯਾਰ, ਤੂੰ ਨਾ ਲੈ ਯਾਰ।
ਇਹ ਆਪਾਂ ਕੱਟ ਲਾਏ ਨੇ।
ਮੈਂ ਤਾਂ ਹੁਣ ਲੈ ਕੇ ਦੂੰ, ਮੈਂ ਬੁੜੇ ਦੇ ਹੱਕ ਚ ਆ। ਬਾਬਾ ਦਲਾਲੀ ਮੇਰੀ ਵੀ ਨਾ ਕਿਤੇ ਮੁੱਕਰ ਜੀ, ਜੀਆਂ ਚੋਂ ਲਹੂੰ ਕੱਢ ਕੇ ਸੁਣਦੀ ਆ ਪੰਚਾਇਤ ਤੇ ਸੌਦਾ ਨਾ ਕਰਾ। ਕਿਉਂ ਬਈ ਲੈਣਾ?
ਕਿੰਨੀ ਲਵੇਂਗਾ? ਕਿੰਨੀ ਲਵੇਂਗਾ? ਹਾਂ, ਗੱਲ ਖੋਲੂ।
ਜਿਹੜੀ ਚੱਲਦੀ ਹੈ,
ਹਾਂ ਹਾਂ, ਦੱਸ।
ਦੱਸ ਦੇ ਫਿਰ ਇਹਨੂੰ।
ਜਿਹੜੀ ਚੱਲਦੀ
ਹਾਂ, ਦੱਸ।
ਹੁਣ ਇਹਨੂੰ ਪਤਾ ਨਹੀਂ ਕਿੰਨੀ ਚੱਲਦੀ ਹੈ।
ਪੱਠਾਂ ਚੋਂ 200 ਰੁਪਿਆ ਨਗ ਚੱਲਦਾ ਹੈ, ਸਭ ਨੂੰ ਪਤਾ ਹੈ, ਗਲਤ ਨਹੀਂ ਚੱਲਦਾ।
ਆ ਫਿਰ ਕਿਹੜੇ ਦੱਸ ਦੇ ਇਹਨੂੰ ਪਤਾ
ਹਾਂ,
ਹਾਂ, ਠੀਕ ਹੈ।
ਲੱਗੇ।
ਜਿਹੜਾ ਚੱਲਦਾ ਵੱਧ ਨਹੀਂ, ਹੱਕ ਤੇ ਹੀ ਰਹਿਣਾ ਮੈਂ। ਬੱਕਰੀ ਚੋਂ 500 ਚੰਗੇ ਸੌਦੇ ਚੋਂ ਲੈਣਾ,
ਨਾ ਠੀਕ ਹੈ ਤੇਰਾ ਜਾਇਜ਼,
ਇਹ ਫਿਰ
ਗਰੀਬ ਤੋਂ ਘੱਟ ਲੈਣਾ।
ਨਾ ਜਾਇਜ਼।
ਉਹ ਬਾਈ ਕਰਦੇ ਆ ਕੇਸ ਉੱਤੇ ਕਰਦੇ ਆ ਕੇਸ।
ਇਹ ਇਕੱਠਾ ਸੌਦਾ ਹੋ ਗਿਆ ਫਿਰ, ਇਕੱਠੇ ਦਾ ਘੱਟ ਲਈ
ਬਾਬਾ ਕਿੱਧਰ ਹੈ?
ਹੈ ਬਈ, ਇਕੱਠਾ ਸੌਦਾ ਹੋ ਗਿਆ ਇਹ।
ਕੇਸ ਕਰੂੰਗਾ ਪੂਰਾ, ਖਵਾ ਕੇ ਤੋਰੂੰਗਾ ਤੈਨੂੰ ਕਿਉਂ ਬੂਰਾ
ਮੇਰੀ ਗੱਲ ਸੁਣੋ, ਇਕੱਠਾ ਤੈਂ ਮਾਰ ਮੇਰੀ, ਇਕੱਠਾ ਸੌਦਾ ਹੋ ਗਿਆ, ਇਕੱਠੇ ਤੋਂ ਤਾਂ ਘੱਟ ਲਈ, ਇੱਕ ਸੌਦੀ ਹੈ।
ਨਹੀਂ ਲੈਂਦਾ। ਪੂਰਾ 1200 ਕਿੰਨਾ ਹੋਊਗਾ? 1200 ਬਣੂਗਾ। ਗਰੀਬ ਆਦਮੀ ਤੁਹਾਡੀ ਇਸ ਤਾਂ ਆਸ ਕਰਦੇ ਆ। ਲੈ ਆ ਆਪਾਂ ਸੌਦਾ ਕਰੀਏ। ਲੈ 500 ਤੇ 40 ਦੀਆਂ।
ਨਾ ਨਾ
ਉਹ ਨਾ ਨਾ ਕਰੀ ਜਾਂਦੇ ਨੇ ਤਿੰਨੇ।
ਨਾ, ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਕੋਈ ਨਹੀਂ।
ਫਿਰ ਇੱਕੋ ਹੀ ਦੱਸ ਦੇ, ਕੰਨ ਚ ਹੌਲੀ
ਹਾਂ, ਦੱਸ ਦੱਸ
ਹੌਲੀ ਸੁਣਨਗੇ ਇਹ।
ਬਸ ਤੂੰ
ਨਾ ਨਾ, ਇੱਕ ਹੈ ਨਹੀਂ ਹੋਣਾ।
ਹੋਰ
ਬਸ ਤੂੰ ਖਰਚਾ ਮੇਰਾ ਭਾਈ ਬਣ ਕੇ। ਮੈਂ ਉਹ ਤੇਰਾ ਮੈਂ ਦੇਖੀ ਤੇਰੇ ਤੇ ਤਰਸ ਕਰਦਾ ਮੈਂ ਤੇਰੇ ਤੇ।
ਨਾ, ਕੋਈ ਗੱਲ ਨਹੀਂ, ਠੀਕ ਇਹ ਤਾਂ ਠੀਕ ਹੈ।
ਬਈ ਬੰਦਾ ਬਹੁਤ ਵਧੀਆ ਹੈ, ਬਹੁਤ ਨਰਮ ਆਦਮੀ ਹੈ, ਮੈਂ ਤੇਰੇ ਤੇ ਤਰਸ ਕਰਦਾ। ਇਹ ਲੈ ਮੈਂ ਹੁਣ ਤੇਰੀਆਂ ਪੱਠਾਂ ਇੱਕ ਸੱਟ 'ਚ ਵੇਚਦਾ ਨਾ, ਦੇਖੀ ਜੂ ਵੇਚ ਦਿਆਂ।
ਫਿਰ ਉਹ
ਉਹ ਖਰਚਾ ਯਾਰ, ਫਿਰ ਇਹਦਾ ਹਾਥੀਆਂ ਨਾਲ ਮੱਥੇ ਲਾਉਣੇ, ਬਾਹਰ ਰੱਖਦਾ ਪੀੜੇ
ਉਹ ਪੀੜੇ ਜਮਾ ਤਾਂ ਢਾਹ ਦੇ ਬਾਹਰ।
ਡਾਲਾ ਮੰਜੇ ਪੀੜੇ। ਓ ਜਾ ਓ ਤੇਰੇ ਲੜ ਜਾਣ ਕੀੜੇ।
ਕਿਤੇ ਹੱਥੀ ਮਾਰ ਕੇ ਛਾਤਰੀ ਚੱਕ ਤਾਂ।
ਉਹ ਜਾਣੇ ਤਾਂ ਹੈ ਹੀ ਆਪਣੇ ਬਾਹਰ।
ਇਹ ਬਾਬਾ ਲੈ ਵੇਚਦੀਆਂ ਹੁਣ ਨਾ ਭਵੀਂ।
ਤੂੰ ਇੱਕੋ ਆਖੀ ਹੁਣ ਫਿਰ ਬੰਦੇ ਬੰਦੇ ਬਾਅਦ ਸੀ।
ਇਹ ਨਹੀਂ ਪਤਾ ਗਲੇ ਪੈ ਜਾਣ ਸਾਲੀਆਂ ਮੇਰੇ।
ਕੋਈ ਨਾ ਫਿਰ ਗੱਲ ਨਹੀਂ ਬੋਲੇ ਤੇਰੇ ਨਾਲ।
ਇੱਕੋ ਹੀ ਅੱਜ ਦੀ ਤਰੀਕ 'ਚ ਫੈਸਲਾ ਨਿਬੇੜੂੰਗਾ। ਸਤਿ ਸ੍ਰੀ ਅਕਾਲ ਅਲੈਕੁਮ। ਚੱਕ 42,000 ਦੀਆਂ ਬਸ ਬਸ ਹੁਣ ਨਹੀਂ ਮੈਂ ਜਾਣਾ।
ਉਹ ਤੇਰੇ ਸਦਕੇ। ਨਾ, 45 ਵਗਦਾ, 45 45 ਨਾ ਜੀ,
ਇੱਕ ਤੈਨੂੰ ਠੋਕ ਕੇ ਖੜਾ ਕੇ ਗਿਆ ਨਾ। 45 ਨਹੀਂ ਬਾਤੀ ਬਲਦੇ 45।
ਫੜ ਲਾ, ਫੜ ਲਾ, ਫੜ ਲਾ।
ਨਾ ਜੀ, ਨਾ ਨਹੀਂ, ਨਾ 42 ਨਹੀਂ ਮੇਰੀ ਬਾਤ 40।
ਓ ਵਧੀਆ ਰਹੇਗਾ, ਓ ਵਧੀਆ ਰਹੇਗਾ, ਪੀ ਕੇ ਵਧੀਆ ਨਸ਼ੇ 'ਚ ਰਹੇਗਾ।
ਨਾ ਜੀ ਨਾ,
ਹਾਂ ਹਾਂ
ਪਾਲਾ 14 15,000 ਵੱਧ ਵਿਕ ਰਹੀਆਂ ਨੇ, ਪਾਲਾ।
ਨਾ ਨਾ, ਵੱਧ ਕਿੱਥੋਂ ਵਿਕਰੀਆਂ
2-3 ਹਜ਼ਾਰ ਦੀ ਗੱਲ ਥੋੜੀ ਹੁੰਦੀ ਹੈ।
ਹਾਂ, ਜੇ ਤੂੰ ਉਹ ਗੱਲ ਸੁਣ ਲੈ, ਚੰਗਾ ਰਹੇਗਾ।
ਨੇ, ਮੈਨੂੰ ਪਤਾ ਹੈ ਵੱਧ ਦਾ। ਨਹੀਂ ਨਹੀਂ
ਨਾ ਨਾ ਠੀਕ ਨੇ, ਸਹੀ ਰੁਪਈਏ ਲਾਏ।
ਬਹੁਤ
ਖੜ ਜਾ ਮਰ ਜਾ, ਕਿਸੇ ਲੋਟ ਤਾਂ ਮਾਰੂ। ਖੂਹ ਚ ਸੜਤਾ ਬੰਦਾ, ਮਾਰਿਆ ਉੱਤੋਂ ਪੱਥਰ। ਅਸੀਂ ਹੋ ਗਏ ਤਿੰਨ ਜਣੇ, ਗਏ ਦੁਬਾਰੇ ਪਾਣੀ ਲੈਣ, ਡੋਲ ਭਰਿਆ ਜਦ ਉਹ ਕਹਿੰਦਾ ਭੈਣ ਦੇ ਯਾਰੋ ਮੈਂ ਤਾਂ ਹਜੇ ਵੀ ਨਹੀਂ ਮਰਿਆ।
1200 ਤਾਂ ਤੇਰੀ ਹੋ ਗਿਆ।
ਮੈਂ ਕਿਹਾ ਐ ਕਰੋ ਇੱਕ ਹੋਰ ਮਾਰੋ। ਪਾਣੀ ਉੱਥੇ ਹੀ ਰਹਿ ਗਿਆ, ਲੈ ਕੇ ਫਿਰ ਪਤੀਲੀ ਖਾਲੀ ਮੁੜ ਗਏ। ਉਹ ਕਹਿੰਦਾ ਫੇਰ 30 ਲੱਗੀ ਹੋਈ। ਮੈਂ ਪਾਣੀ ਉਸੇ ਖੂਹ ਚ ਮਿਲੂਗਾ ਭੈਣ ਦਾ ਯਾਰ, ਉਧਰ ਰੋਈਆਂ ਹੁੰਦੀਆਂ। ਜਦ ਬੰਦਾ ਵਿੱਚ ਬੋਲਿਆ ਹਾੜ, ਉਹ ਕਹਿੰਦਾ ਮੈਂ ਹਜੇ ਵੀ ਨਹੀਂ ਮਰਿਆ। ਉਹ ਤੇਰੀ ਭੈਣ ਦੇ ਭੂਤਾਂ ਵਿੱਚ ਭੈਣ ਦਾ ਖਸਮ ਹਜੇ ਵੀ ਨਹੀਂ ਮਰਿਆ। ਮੈਂ ਕਿਹਾ ਐ ਕਰੋ ਇੱਕ ਪੱਥਰ ਫੇਰ ਮਾਰ ਲੈ। ਹੁਣ ਮੈਂ ਇੱਕ ਪੱਥਰ ਫੇਰ ਮਾਰਦਾ, ਦੇਈ ਨਾ ਦੇਈ ਮਰਜ਼ੀ ਤੇਰੀ ਹੈ, ਮੇਰੀ ਨਹੀਂ, ਧੱਕਾ ਕੋਈ ਨਹੀਂ। ਠੀਕ ਹੈ, ਲੈਣਗੇ ਲੈ ਲੈਣਗੇ, ਨਹੀਂ ਆਪਦਾ ਭਾਈ ਨੂੰ ਖੜਿਆਉਣ ਉਹ ਵੀ ਭੱਜਣ। ਹੁਣ ਮੈਂ ਦੋਏ ਤਰ੍ਹਾਂ ਕਨੀ ਉੱਕਿਆ ਪਿਆ, ਦਮ ਚੜਤਾ। ਬਸ 42.5 ਦੀਆਂ
ਨਾ ਜੀ ਨਾ।
ਜਾ ਹੋ ਗਈਆਂ ਤਿੰਨ ਉੱਤੇ 40 ਦੀਆਂ। ਚੁੱਪ ਬਸ, ਚੱਕੋ ਸੌਦਾ ਪਾਸ
ਠੀਕ ਹੈ, 43 ਆ, ਠੀਕ ਹੈ, ਠੀਕ ਹੈ, ਠੀਕ ਹੈ।
ਇਹਦੀ ਵੀ ਝੰਡੀ ਕਰ ਲੈਣ ਦੇ ਹੁਣ।
ਹੈ। ਖੁਸ਼ ਹੈ? ਹੁਣ ਮਾਰਿਆ ਪੱਥਰ ਨਾਲ, ਪਹਿਲਾਂ ਮਰਿਆ ਨਹੀਂ।
ਗਾਲਾਂ ਦੇ ਦੇ ਕੇ।
ਅਸਲੀ ਪੱਥਰ ਮਾਰਿਆ ਬੁੜੇ ਦੇ ਚੱਕ ਕੇ ਸਿਰ 'ਚ, ਕਹਿੰਦਾ ਮੈਂ ਹੁਣ ਮਰਿਆ ਬਈ।
ਨਹੀਂ ਨਹੀਂ, ਵਧੀਆ ਵਿਕ ਗਿਆ, ਵਧੀਆ ਵਿਕ ਗਿਆ।
ਉਹ ਪਿਆ ਮਰਿਆ।
ਬਾਬਾ ਗੁੱਸਾ ਨਾ ਕਰੀ, ਮੈਂ ਤਾਂ ਕੋਈ ਪਬਲਿਕ ਜਾਉਂਦੀ ਰਹੇ ਕੋਈ ਨਹੀਂ ਗੁੱਸਾ ਕਰਦਾ।
ਨਾ ਗੁੱਸਾ ਦਾ, ਨਾ ਨਾ ਗੁੱਸਾ ਦਾ ਕਰ।
ਕਿਉਂ ਅਸੀਂ ਤਾਂ ਹਾਸਾ ਮਜ਼ਾਕਾ ਵੀ ਕਰਨਾ, ਵੀਡੀਓ ਵੀ ਚਲਾਉਣੀ ਹੈ।
ਨਹੀਂ ਨਹੀਂ, ਸਹੀ ਹੈ, ਸਹੀ।
ਕਿਉਂ ਜੀ? ਆ ਜਾਓ ਪੈਸੇ ਦੀਏ। ਮੰਨ ਗਿਆ ਹੁਣ ਮੈਨੂੰ? ਤੇਰੇ ਕੇਸ ਤੋਂ ਥੱਲੇ ਕੇਸ ਕਰਿਆ। ਲੋਕ ਕਹਿੰਦੇ ਨੇ ਦਲਾਲ ਮਰਾਉਂਦੇ ਨੇ, ਅਸੀਂ ਮਰਾਉਂਦੇ ਨਹੀਂ। ਤੇਰੀ ਪਹੁੰਚ ਤੋਂ ਫੇਰ ਵੀ ਥੱਲੇ ਸਿੱਟ ਲਿਆ ਮੈਨੇ। ਜਿਵੇਂ ਉੱਥੇ ਤੱਕ ਪਹੁੰਚਦਾ ਤੂੰ ਫੇਰ ਵੀ ਲੈਂਦਾ। ਹਾਂ, ਪੈਸੇ ਗਿਣ ਲਈਏ ਬਈ, ਖਰਚਾ ਤਰਸੇਮ।
ਗਿਣ ਲੈ, ਗਿਣ ਲੈ।
ਆਵਾਜ਼ ਚੱਕ।